ਹਾਂਜੀ, ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ YouTube channel Only Truth News 028, Sach di Awaz। ਜੋ ਤਸਵੀਰਾਂ ਤੁਸੀਂ ਸਕਰੀਨ ਤੋਂ ਲਾਈਵ ਦੇਖ ਰਹੇ ਹੋ, ਇਹ ਸੰਗਰੂਰ ਦੀਆਂ ਹਨ। ਸੰਗਰੂਰ ਤੋਂ ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰ ਡਾਕਟਰ ਮੱਖਣ ਸਿੰਘ ਜੀ ਦਾ ਹਾਰ ਪਾ ਕੇ ਭਰਵਾਂ ਸਵਾਗਤ ਕੀਤਾ ਜਾ ਰਿਹਾ ਹੈ। ਸੋ ਅੱਜ ਡਾਕਟਰ ਮੱਖਣ ਸਿੰਘ ਜੀ ਨੇ ਆਪਣੇ ਜੋ ਨੋਮੀਨੇਸ਼ਨ ਕਾਗਜ਼ ਹਨ, ਜੋ ਨੋਮੀਨੇਸ਼ਨ ਹੈ, ਉਹ ਭਰਨਾ ਹੈ। ਉਸ ਤੋਂ ਪਹਿਲਾਂ ਇੱਕ ਬਹੁਤ ਹੀ ਵੱਡਾ ਪ੍ਰੋਗਰਾਮ ਮਯੂਰ ਹੋਟਲ, ਧੂਰੀ ਰੋਡ, ਸੰਗਰੂਰ ਦੇ ਵਿੱਚ ਰੱਖਿਆ ਗਿਆ, ਜਿੱਥੇ ਪਹੁੰਚਣ ਤੇ ਡਾਕਟਰ ਮੱਖਣ ਸਿੰਘ ਜੀ ਦਾ ਉਹਨਾਂ ਦੇ ਸਮਰਥਕਾਂ ਨੇ ਨਾਅਰੇ ਲਾ ਲਾ ਕੇ ਪੁਰਜ਼ੋਰ ਸਵਾਗਤ ਕੀਤਾ। ਚਲੋ ਫੇਰ ਬਿਨਾਂ ਦੇਰ ਕੀਤੇ ਦੇਖਦੇ ਹਾਂ ਪੂਰੀ ਗਰਾਊਂਡ ਰਿਪੋਰਟ।
ਹਾਥੀ ਵਾਲੇ ਦੀ ਬੱਲੇ ਬੱਲੇ, ਹਾਥੀ ਵਾਲੇ ਦੀ ਬੱਲੇ ਬੱਲੇ। ਆਰਥਿਕ ਸਹਿਯੋਗ ਦਿੱਤਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਉਹਨਾਂ ਦੇ ਮਨਾਂ ਵਿੱਚ ਵੀ ਵਲਵਲਾ ਹੈ ਬਈ ਸਾਹਿਬ ਕਾਂਸ਼ੀ ਰਾਮ ਦਾ ਹਾਥੀ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ। ਬਹੁਜਨ ਸਮਾਜ ਪਾਰਟੀ ਜਿੰਦਾਬਾਦ। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਜਿੰਦਾਬਾਦ। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਅਮਰ ਰਹੇ। ਸਾਹਿਬ ਸ੍ਰੀ ਕਾਂਸ਼ੀ ਰਾਮ ਜੀ ਅਮਰ ਰਹੇ। ਸਾਹਿਬ ਸ੍ਰੀ ਕਾਂਸ਼ੀ ਰਾਮ ਜੀ ਅਮਰ ਰਹੇ। ਭੈਣ ਕੁਮਾਰੀ ਮਾਇਆਵਤੀ ਜੀ ਜਿੰਦਾਬਾਦ। ਭੈਣ ਕੁਮਾਰੀ ਮਾਇਆਵਤੀ ਜੀ ਜਿੰਦਾਬਾਦ। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਅਮਰ ਰਹੇ। ਬਹੁਜਨ ਸਮਾਜ ਪਾਰਟੀ ਜਿੰਦਾਬਾਦ। ਡਾਕਟਰ ਸਾਹਿਬ आगे बढ़ो। ਡਾਕਟਰ ਮੱਖਣ ਜੀ आगे बढ़ो। ਜੈ ਭੀਮ, ਜੈ ਭੀਮ।
ਸੰਗਰੂਰ ਸ਼ਹਿਰ ਦੇ ਨਿਊ ਮਯੂਰ ਹੋਟਲ ਦੇ ਵਿੱਚ ਮੇਰੇ ਸਾਰੇ ਹੀ ਬਹੁਤ ਹੀ ਸਤਿਕਾਰਯੋਗ ਬਹੁਜਨ ਸਮਾਜ ਪਾਰਟੀ ਦੇ ਬਹਾਦਰ ਸਾਥੀ, ਇਸ ਚੋਣ ਮੁਹਿੰਮ ਨੂੰ ਦੇਖ ਰਹੇ ਸਾਡੇ ਸੂਬੇ ਦੇ ਜਨਰਲ ਸਕੱਤਰ ਸਰਦਾਰ ਚਮਕੌਰ ਸਿੰਘ ਜੀ ਵੀਰ, ਉਹਨਾਂ ਦਾ ਬਾਖੂਬੀ ਸਾਥ ਨਿਭਾ ਰਹੇ ਸਰਦਾਰ ਦਰਸ਼ਨ ਸਿੰਘ ਜੀ ਜ਼ਰੂਰ, ਸੂਬਾ ਸਕੱਤਰ ਬਹੁਜਨ ਸਮਾਜ ਪਾਰਟੀ ਪੰਜਾਬ, ਲੈਕਚਰਰ ਸਰਦਾਰ ਅਮਰਜੀਤ ਸਿੰਘ ਜੀ, ਸੂਬਾ ਕਮੇਟੀ ਮੈਂਬਰ, ਤਿੰਨੇ ਜ਼ਿਲ੍ਹਿਆਂ ਦੇ ਪ੍ਰਧਾਨ ਸਰਦਾਰ ਸਰਬਜੀਤ ਸਿੰਘ ਜੀ ਖੇੜੀ, ਜ਼ਿਲ੍ਹਾ ਪ੍ਰਧਾਨ ਬਰਨਾਲਾ, ਸਰਦਾਰ ਅਮਰੀਕ ਸਿੰਘ ਜੀ ਕੈਂਥ, ਜ਼ਿਲ੍ਹਾ ਪ੍ਰਧਾਨ ਸੰਗਰੂਰ, ਸਤਿਕਾਰਯੋਗ ਅੰਸਾਰੀ ਜੀ, ਸ਼ਮਸ਼ਾਦ ਅੰਸਾਰੀ ਜੀ, ਜ਼ਿਲ੍ਹਾ ਪ੍ਰਧਾਨ ਮਲੇਰਕੋਟਲਾ, ਸਾਰੇ ਨੌ ਹਲਕਿਆਂ ਦੇ ਪ੍ਰਧਾਨ, ਹਲਕਿਆਂ ਦੇ ਇੰਚਾਰਜ, ਜ਼ਿਲ੍ਹਿਆਂ ਦੇ ਇੰਚਾਰਜ ਤੇ ਤੁਸੀਂ ਸਾਰੇ ਵਿੱਚ ਜਿੰਨੇ ਵੀ ਰਿਟਾਇਰਡ ਮੁਲਾਜ਼ਮ ਸਾਥੀ ਬੈਠੇ ਆ, ਮੈਂ ਤੁਹਾਨੂੰ ਸਾਰਿਆਂ ਨੂੰ ਸਜਦਾ ਕਰਦਾ, ਤੁਹਾਡਾ ਸਾਰੇ ਸਾਥੀਆਂ ਦੇ ਅੱਗੇ ਸਿਰ ਝੁਕਾਉਣਾ, ਤੁਹਾਡੀ ਲਗਨ ਨੂੰ, ਤੁਹਾਡੀ ਮਿਹਨਤ ਨੂੰ, ਤੁਹਾਡੀ ਇਮਾਨਦਾਰੀ ਨੂੰ ਸਜਦਾ ਕਰਦਾ ਤੇ ਸਾਰਿਆਂ ਨੂੰ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭੀਮ। ਸਤਿਕਾਰਯੋਗ ਦੋਸਤੋ, ਪਰਮਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਅਪਾਰ ਕਿਰਪਾ ਸਦਕਾ, ਸਤਿਗੁਰੂ ਰਵਿਦਾਸ, ਸਤਿਗੁਰੂ ਵਾਲਮੀਕ ਜੀ ਦੀ ਅਪਾਰ ਕਿਰਪਾ ਸਦਕਾ, ਸਾਡੇ ਰਹਿਬਰਾਂ ਦੀ ਅਪਾਰ ਕਿਰਪਾ ਸਦਕਾ, ਬਹੁਜਨ ਸਮਾਜ ਪਾਰਟੀ ਦੀ ਰਾਸ਼ਟਰੀ ਪ੍ਰਧਾਨ ਭੈਣ ਕੁਮਾਰੀ ਮਾਇਆਵਤੀ ਜੀ ਦੇ ਅਸ਼ੀਰਵਾਦ ਨਾਲ ਜੋ ਤੁਹਾਡੇ ਇਸ ਨਿਮਾਣੇ ਦੋਸਤ ਨੂੰ ਬਹੁਜਨ ਸਮਾਜ ਪਾਰਟੀ ਵੱਲੋਂ ਲੋਕ ਸਭਾ ਸੰਗਰੂਰ ਤੋਂ ਬਹੁਜਨ ਸਮਾਜ ਪਾਰਟੀ ਦਾ ਉਮੀਦਵਾਰ ਬਣਾਇਆ ਗਿਆ, ਉਸ ਲਈ ਮੈਂ ਤੁਹਾਡਾ ਸਾਰਿਆਂ ਦਾ, ਸਾਰੇ ਲੀਡਰ ਸਾਹਿਬਾਨ ਦਾ ਤੇ ਭੈਣ ਮਾਇਆਵਤੀ ਜੀ ਦਾ, ਸੂਬਾ ਪ੍ਰਧਾਨ ਸਰਦਾਰ ਜਸਵੀਰ ਸਿੰਘ ਗੜ੍ਹੀ, ਸੂਬਾ ਇੰਚਾਰਜ ਸਰਦਾਰ ਰਣਬੀਰ ਸਿੰਘ ਜੀ ਬੈਣੀਵਾਲ, ਸ਼੍ਰੀ ਵਿਪੁਲ ਕੁਮਾਰ ਜੀ, ਸਾਰਿਆਂ ਦਾ ਹੀ ਤਹਿ ਦਿਲੋਂ ਸ਼ੁਕਰੀਆ ਅਦਾ ਕਰਦਾ, ਕਿਉਂਕਿ ਜਿਹੜੀ ਕਾਬਲੀਅਤ ਹੁੰਦੀ ਚੋਣ ਲੜਨ ਦੀ, ਉਹ ਇਕੱਲੇ ਕੋਈ ਡਾਕਟਰ ਮੱਖਣ ਸਿੰਘ ਦੇ ਵਿੱਚ ਨਹੀਂ ਸੀ। ਸਾਡੇ ਬਹੁਜਨ ਸਮਾਜ ਪਾਰਟੀ ਦੇ ਜਿੰਨੇ ਵੀ ਵਰਕਰ ਹੈ, ਜਿੰਨੇ ਵੀ ਸਾਹਿਬ ਸ਼੍ਰੀ ਕਾਂਸੀ ਰਾਮ ਦੇ ਝੰਡੇ ਹੋਏ ਹੈ, ਉਹ ਸਾਰੇ ਹੀ ਹਰ ਤਰ੍ਹਾਂ ਦੀ ਚੋਣ ਲੜਨ ਦੇ ਕਾਬਿਲ ਨੇ। ਇੱਕ ਮਿੰਟ ਵੀ ਸਰਪ੍ਰੀਤ, ਰੁਕੋ ਜਰਾ 2 ਮਿੰਟ ਪਲੀਜ਼। ਆ ਵਿੱਚ ਕੰਮ ਖਰਾਬ ਹੋ ਗਿਆ।
ਤੇ ਅੱਜ ਅਸੀਂ ਨੋਮੀਨੇਸ਼ਨ ਪੇਪਰ ਫਾਈਲ ਕਰਨ ਜਾ ਰਹੇ ਹਾਂ। ਨੋਮੀਨੇਸ਼ਨ ਪੇਪਰ ਸਾਡੇ ਬਹੁਜਨ ਸਮਾਜ ਪਾਰਟੀ ਦੇ ਸਾਥੀ ਵਕੀਲ ਸਾਹਿਬਾਨ ਸਰਦਾਰ ਜਗਤਾਰ ਸਿੰਘ ਜੀ, ਉਹਨਾਂ ਨੇ ਤਿਆਰ ਕਰ ਦਿੱਤੇ ਹੈਗੇ। ਤੇ ਇੱਕ ਵਾਰੀ ਮੈਂ ਤੇ ਵਕੀਲ ਸਾਹਿਬ ਸਵੇਰੇ ਜਾ ਕੇ ਜਿਹੜੀ ਨੋਮੀਨੇਸ਼ਨ ਟੀਮ ਬਣਾਈ ਹੋਈ ਹੈ, ਉਹਨਾਂ ਤੋਂ ਅਸੀਂ ਚੈੱਕ ਵੀ ਕਰਵਾ ਲਏ ਨੇ ਤਾਂ ਕਿ ਕੋਈ ਗਲਤੀ ਨਾ ਰਹਿ ਜਾਵੇ। ਤੇ ਉਹਦਾ ਜਿਹੜਾ ਸ਼ਡਿਊਲ ਹੈ, ਉਹ ਤੁਹਾਨੂੰ ਸਰਦਾਰ ਚਮਕੌਰ ਸਿੰਘ ਵੀਰ ਜੀ ਨੇ ਦੱਸ ਵੀ ਦਿੱਤਾ ਵੀ ਇੱਥੋਂ ਅਸੀਂ ਬਰਨਾਲਾ ਕੈਂਚੀਆਂ, ਬਰਨਾਲਾ ਕੈਂਚੀਆਂ ਤੋਂ ਡੀਸੀ ਦਫ਼ਤਰ, ਕਿਉਂਕਿ ਜਿਹੜਾ ਸਾਡਾ ਟੂਰ ਅਸੀਂ ਥੋੜ੍ਹਾ ਵੱਡਾ ਵੀ ਬਣਾਇਆ ਸੀਗਾ, ਪਰ ਹਾਲਾਤਾਂ ਨੂੰ ਮੁੱਖ ਰੱਖਦੇ ਹੋਏ ਕੋਈ ਦੁਸ਼ਮਣ ਕੋਈ ਚਾਲ ਨਾ ਚੱਲ ਦੇਵੇ, ਕੋਈ ਸਾਡੇ ਰਾਹ ਦੇ ਵਿੱਚ ਅੜਿੱਕਾ ਨਾ ਲਾ ਦੇਵੇ, ਕੋਈ ਸਾਨੂੰ ਜਾਣਬੁੱਝ ਕੇ ਉਲਝਾ ਨਾ ਲਵੇ, ਅਸੀਂ ਇਹ ਟੂਰ ਥੋੜ੍ਹਾ ਛੋਟਾ ਕੀਤਾ, ਕਿਉਂਕਿ ਜਿਹੜਾ ਨੋਮੀਨੇਸ਼ਨ ਫਾਈਲ ਕਰਨ ਦਾ ਸਮਾਂ, ਅਫੀਸ਼ੀਅਲ ਜਿਹੜਾ ਸਮਾਂ ਉਹ 11 ਤੋਂ 3 ਹੈਗਾ। ਅਸੀਂ 3 ਵਜੇ ਤੋਂ ਪਹਿਲਾਂ ਪਹਿਲਾਂ ਉੱਥੇ ਐਂਟਰ ਹੋਣੇ ਚਾਹੀਦੇ ਨੇ। ਜੋ ਰਿਟਰਨਿੰਗ ਅਫਸਰ ਨੇ ਸੰਗਰੂਰ ਦੇ ਡਿਪਟੀ ਕਮਿਸ਼ਨਰ ਸਾਹਿਬ, ਉਹਨਾਂ ਦੇ ਦਫ਼ਤਰ ਦੇ ਵਿੱਚ ਅਸੀਂ 3 ਵਜੇ ਤੋਂ ਪਹਿਲਾਂ ਪਹਿਲਾਂ ਹਰ ਹਾਲਤ ਦੇ ਵਿੱਚ ਉੱਥੇ ਐਂਟਰ ਹੋਣੇ ਚਾਹੀਦੇ ਆ। ਤੇ ਜੇ ਅਸੀਂ ਇਸ ਤਰ੍ਹਾਂ ਹੀ ਕੋਈ ਕੁਤਾਹੀ ਕਰ ਬੈਠੇ ਤਾਂ ਫਿਰ ਥੋੜ੍ਹਾ ਮੁਸ਼ਕਲ ਆ ਸਕਦੀ ਹੈ। ਫਿਰ ਕਈ ਵਾਰੀ ਬਹੁਤ ਸਾਰੀਆਂ ਜਗ੍ਹਾ ਆਪਾਂ ਦੇਖਦੇ ਹਾਂ, ਉਹ ਸਮੱਸਿਆਵਾਂ ਆਉਂਦੀਆਂ ਰਹਿੰਦੀਆਂ। ਤੇ ਤੁਹਾਡੇ ਸਾਰਿਆਂ ਦੇ ਆਸ਼ੀਰਵਾਦ ਨਾਲ ਅੱਜ ਨੋਮੀਨੇਸ਼ਨ ਪੇਪਰ ਫਾਈਲ ਹੋ ਜਾਣੇ ਹੈਗੇ। ਤੇ ਉਹਦੇ ਵਿੱਚ ਅਸੀਂ ਪਰਸੋਂ ਦੇ ਲੱਗੇ ਹੋਏ ਹਾਂ ਵੀ ਕਿਤੇ ਕੋਈ ਗਲਤੀ ਨਾ ਰਹਿ ਜਾਏ। ਇਕੱਲੀ ਇਕੱਲੀ ਗਲਤੀ ਅਸੀਂ ਪਹਿਲਾਂ ਹੀ ਇਲੈਕਸ਼ਨ ਕਮਿਸ਼ਨ ਦੀ ਜਿਹੜੀ ਟੀਮ ਬੈਠੀ ਆ, ਉਹਨਾਂ ਨੂੰ ਮੈਂ, ਸਰਦਾਰ ਪਵਿੱਤਰ ਸਿੰਘ ਤੇ ਵਕੀਲ ਸਾਹਿਬ, ਅਸੀਂ ਇਕੱਲੀ ਇਕੱਲੀ ਪੇਜ ਉਹਨਾਂ ਨੂੰ ਅੱਜ ਚੈੱਕ ਕਰਾ ਕੇ ਆਏ ਹਾਂ ਤੇ ਵੀ ਕੋਈ ਵੀ ਗਲਤੀ ਨਾ ਰਵੇ, ਕਿਉਂਕਿ ਅਸੀਂ ਜਿਹੜੀ ਚੋਣ ਲੜ ਰਹੇ ਹਾਂ, ਦੁਸ਼ਮਣ ਨੂੰ ਤਾਂ ਮੌਕਾ ਚਾਹੀਦਾ ਵੀ ਉਹ ਕਿਸੇ ਤਰ੍ਹਾਂ ਪੇਪਰ ਰਿਜੈਕਟ ਕਰੇ ਜਾਂ ਕਿਸ ਤਰ੍ਹਾਂ ਸਾਨੂੰ ਥੋੜ੍ਹਾ ਮੁਸੀਬਤ ਦੇ ਵਿੱਚ ਪਾਵੇ। ਬਾਕੀ ਅੱਜ ਨੋਮੀਨੇਸ਼ਨ ਪੇਪਰ ਫਾਈਲ ਕਰਨ ਤੋਂ ਬਾਅਦ ਮੈਂ ਤੁਹਾਨੂੰ ਕੁਛ ਨਹੀਂ ਕਹਿਣਾ ਚਾਹੁੰਦਾ, ਕਿਉਂਕਿ ਤੁਸੀਂ ਜਿਸ ਦਿਨ ਤੋਂ 11 ਤਰੀਕ ਤੋਂ, 11 ਅਪ੍ਰੈਲ ਤੋਂ ਇਹ ਭੈਣ ਜੀਆਂ ਦਾ ਆਸ਼ੀਰਵਾਦ ਮਿਲਿਆ, ਟਿਕਟ ਮਿਲਿਆ, ਉਸ ਦਿਨ ਤੋਂ ਹੀ ਸਾਰੇ ਸਾਥੀ, ਮੈਨੂੰ ਕਿਸੇ ਤੇ ਕੋਈ ਵੀ ਗੁੱਸਾ ਗਿਲਾ ਨਹੀਂ, ਕਿਸੇ ਤੇ ਕੋਈ ਸ਼ਿਕਵਾ ਨਹੀਂ। ਗੁੱਸਾ ਗਿਲਾ ਤਾਂ ਕਰੀਏ, ਸ਼ਿਕਵਾ ਤਾਂ ਕਰੀਏ ਜੇ ਕੋਈ ਕੰਮ ਨਾ ਕਰ ਰਿਹਾ ਹੋਵੇ। ਸਮੁੱਚੀ ਟੀਮ, ਸਾਰੇ ਹਲਕੇ ਦੇ ਪ੍ਰਧਾਨ, ਸਾਰੇ ਹਲਕਿਆਂ ਦੇ ਇੰਚਾਰਜ, ਸਾਡੀ ਸਟੇਟ ਦੀ ਲੀਡਰਸ਼ਿਪ, ਸਾਡੇ ਜ਼ਿਲ੍ਹਿਆਂ ਦੇ ਪ੍ਰਧਾਨ, ਜ਼ਿਲ੍ਹਿਆਂ ਦੇ ਇੰਚਾਰਜ, ਹਰ ਵਰਕਰ ਡਾਕਟਰ ਮੱਖਣ ਸਿੰਘ ਬਣ ਕੇ ਅੱਗੇ ਤੁਰ ਰਿਹਾ। ਤੇ ਇਹਦੇ ਲਈ ਮੈਂ ਤੁਹਾਨੂੰ ਸਾਰਿਆਂ ਨੂੰ ਧੰਨਵਾਦ ਹੀ ਕਹਿ ਸਕਾਂਗਾ, ਕਿਉਂਕਿ ਜਿਸ ਤਰ੍ਹਾਂ ਦੀ ਮਿਹਨਤ ਤੁਸੀਂ ਕਰ ਰਹੇ ਹੋ, ਘਰੋਂ ਰੋਟੀ ਲਿਜਾ ਕੇ ਕਰ ਰਹੇ ਹੋ, ਆਪਣੇ ਵਹੀਕਲ ਤੇ ਕਰ ਰਹੇ ਹੋ, ਘੱਟ ਖਰਚੇ 'ਚ ਕਰ ਰਹੇ ਹੋ, ਤੇ ਉਸ ਦੇ ਲਈ ਮੇਰੇ ਕੋਲ ਕੋਈ ਤੁਹਾਡਾ ਧੰਨਵਾਦ ਕਰਾਂ ਮੈਂ, ਮੇਰੇ ਕੋਲ ਕੋਈ ਸ਼ਬਦ ਨਹੀਂ ਹਨ। ਤੇ ਇਹ ਚੋਣ ਆਪਾਂ ਸਰਮਾਏਦਾਰਾਂ ਦੇ ਰਜਵਾੜਿਆਂ ਦੇ ਖਿਲਾਫ ਲੜ ਰਹੇ ਹਾਂ। ਤੇ ਇਸ ਗੱਲ ਤੇ ਜੋ ਸੀਆਈਡੀ ਦੀ ਰਿਪੋਰਟ ਹੈ, ਜੋ ਖੁਫੀਆ ਰਿਪੋਰਟਾਂ ਨੇ, ਇਸ ਗੱਲ ਦੇ ਉੱਤੇ ਜਿਹੜੀ ਸਰਮਾਏਦਾਰ ਲੌਬੀ ਹੈ, ਰਜਵਾੜਾ ਲੌਬੀ ਹੈ, ਉਹ ਚਿੰਤਤ ਹੈਗੀ, ਉਹ ਚਿੰਤਤ ਹੈਗੀ। ਉਹਨਾਂ ਨੂੰ ਆਪਣੀ ਹਾਰ ਕੰਧ ਤੇ ਲਿਖੀ ਨਜ਼ਰ ਆ ਰਹੀ ਹੈ। ਕੋਈ ਮੂੰਹ ਨਹੀਂ ਲਾ ਰਿਹਾ ਪਿੰਡਾਂ ਵਿੱਚ। ਭਾਜਪਾ ਨੂੰ ਤਾਂ ਅਜੇ ਕੱਲ੍ਹ ਟਿਕਟ ਅਨਾਉਂਸ ਹੋਇਆ ਤੇ ਝਾੜੂ ਵਾਲਿਆਂ ਨੂੰ ਕੋਈ ਮੂੰਹ ਨਹੀਂ ਲਾ ਰਿਹਾ, ਤੇ ਕਾਂਗਰਸ ਵਾਲੇ ਵੀ ਜਿੱਥੇ ਜਾ ਰਹੇ ਆ, ਉੱਥੇ ਵੀ ਉਹਨਾਂ ਨੂੰ ਬਹੁਤ ਤਰ੍ਹਾਂ ਦੀਆਂ ਮੁਸੀਬਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਇੱਕ ਸਾਡੀ ਟੀਮ ਹੈ, ਬਹੁਜਨ ਸਮਾਜ ਪਾਰਟੀ ਦੀ ਟੀਮ, ਮੈਂ ਹੋਵਾਂ, ਵੀਰ ਸਾਹਿਬ ਹੋਣ, ਸਾਡੇ ਜ਼ਿਲ੍ਹਾ ਪ੍ਰਧਾਨ ਹੋਣ, ਦਰਸ਼ਨ ਸਿੰਘ ਜੀ ਹੋਣ, ਮਾਸਟਰ ਅਮਰਜੀਤ ਜੀ ਹੋਣ ਜਾਂ ਸਾਡਾ ਕੋਈ ਵੀ ਲੀਡਰ ਹੋਵੇ, ਅਸੀਂ ਜਿੱਥੇ ਵੀ ਮਰਜ਼ੀ ਸੱਥ 'ਚ ਖੜ੍ਹ ਲਈਏ, ਜਿਹੜੇ ਮਰਜ਼ੀ ਪਿੰਡ ਚਲੇ ਜਾਈਏ, ਜਿਹੜੇ ਮਰਜ਼ੀ ਗਲੀ ਮੁਹੱਲੇ ਚਲੇ ਜਾਈਏ, ਸਾਰੇ ਸਾਡਾ ਸਤਿਕਾਰ ਕਰਦੇ ਆ, ਸਾਡੀ ਗੱਲ ਸੁਣਦੇ ਆ, ਹੁੰਗਾਰਾ ਭਰਦੇ ਆ ਤੇ ਸਾਨੂੰ ਕੋਈ ਸਵਾਲ ਵੀ ਨਹੀਂ ਕਰਦਾ ਹੈਗਾ। ਉਹ ਮੰਨਦੇ ਆ ਵੀ ਇਹ ਬਹੁਜਨ ਸਮਾਜ ਪਾਰਟੀ ਵਾਲੇ ਠੀਕ ਗੱਲ ਕਰ ਰਹੇ ਆ ਤੇ ਇਹ ਜਿੱਤਣ ਵੱਲ ਵਧ ਰਹੇ ਆ। ਅਸੀਂ ਜਿੱਤਣ ਵੱਲ ਵਧ ਰਹੇ ਹਾਂ ਤੇ ਅਸੀਂ ਜਦੋਂ ਜਿੱਤਣ ਵੱਲ ਵਧ ਰਹੇ ਹੋਈਏ ਤਾਂ ਦੁਸ਼ਮਣ ਦੀਆਂ ਕੁਝ ਕੋਝੀਆਂ ਚਾਲਾਂ ਹੋ ਸਕਦੀਆਂ, ਕੁਝ ਉਹਨਾਂ ਦੀਆਂ ਅਫਵਾਹਾਂ ਹੋ ਸਕਦੀਆਂ। ਕਿਸੇ ਵੇਲੇ ਉਹ ਕੈਂਡੀਡੇਟ ਦਾ ਜਿਹੜਾ ਹੈਗਾ ਗੱਲਾਂ ਗੱਲਾਂ 'ਚ ਐਕਸੀਡੈਂਟ ਵੀ ਕਰ ਸਕਦੇ ਆ, ਗੱਲਾਂ ਗੱਲਾਂ 'ਚ ਕੈਂਡੀਡੇਟ ਨੂੰ ਮਾਰ ਵੀ ਸਕਦੇ ਆ, ਗੱਲਾਂ ਗੱਲਾਂ 'ਚ ਕੈਂਡੀਡੇਟ ਵਾਸਤੇ ਕੋਈ ਇਲਜ਼ਾਮ ਲਾ ਸਕਦੇ ਆ ਜੀ ਉਹ ਤਾਂ ਵਿਕ ਗਿਆ ਜੀ, ਫਲਾਨੀ ਜਗ੍ਹਾ ਬੈਠਾ ਸੀ, ਜੇ ਜਗ੍ਹਾ ਬੈਠਾ ਸੀ। ਆ ਮੇਰੀ ਟੀਮ ਬੈਠੀ ਹੈ, ਕਿਸੇ ਨੂੰ ਜੇ ਅਫਵਾਹ ਹੋਵੇ ਕੋਈ ਕਿਸੇ ਵੀ ਗੱਲ ਦੀ, ਮੈਂ ਤੁਹਾਡੇ ਚਰਨਾਂ ਵਿੱਚ ਬੇਨਤੀ ਕਰਦਾ ਵੀ ਮੈਨੂੰ ਫੋਨ ਕਰਨ ਤੋਂ ਪਹਿਲਾਂ, ਕਿਸੇ ਪ੍ਰੈਸ ਵਿੱਚ ਬਿਆਨ ਦੇਣ ਤੋਂ ਪਹਿਲਾਂ ਇਹ ਮੇਰੀ ਸਾਰੀ ਟੀਮ ਨੂੰ ਜਿਹੜਾ ਹੈਗਾ ਪਹਿਲਾਂ ਵੈਰੀਫਾਈ ਕਰਨਾ। ਐਵੇਂ ਕਿਸੇ ਦੀਆਂ ਗੱਲਾਂ 'ਚ ਨਹੀਂ ਆਉਣਾ, ਕਿਉਂਕਿ ਦੁਸ਼ਮਣ ਬਹੁਤ ਤਰ੍ਹਾਂ ਦੀਆਂ ਗੱਲਾਂ ਕਰਦਾ ਜਦੋਂ ਅਸੀਂ ਲੜਾਈ ਦੇ ਮੈਦਾਨ ਦੇ ਵਿੱਚ ਹੁੰਦੇ ਹਾਂ। ਇਹ ਮੇਰੀ ਤੁਹਾਨੂੰ ਬੇਨਤੀ ਹੈ ਕਿ ਅਸੀਂ ਇੱਥੇ ਕੇਡਰ ਕੈਂਪ ਲਾਈਏ ਤੁਹਾਡੇ ਵਾਸਤੇ, ਕਿਉਂਕਿ ਤੁਸੀਂ ਸਾਰੇ ਸਿਆਣੇ ਹੋ, ਪਾਰਟੀ ਕੀ ਕਰਨਾ ਚਾਹੁੰਦੀ ਹੈ, ਦੁਸ਼ਮਣ ਕੀ ਕਰ ਰਿਹਾ, ਸਾਰੀ ਟੀਮ ਤੁਹਾਨੂੰ ਬਾਰ-ਬਾਰ ਦੱਸਦੀ ਰਹਿੰਦੀ ਹੈ। ਆਪਾਂ ਨੇ ਜਿਹੜੇ ਅੱਜ 20-21 ਦਿਨ ਰਹਿ ਗਏ ਹੈਗੇ, ਉਹ ਜੀ ਜਾਨ ਨਾਲ ਲਾ ਦੇਣੇ ਆ, ਹਾਥੀ ਨੂੰ ਜਿਤਾ ਕੇ ਦਿੱਲੀ ਭੇਜ ਦੇਣਾ। ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।
ਜਿੰਦਾਬਾਦ, ਜਿੰਦਾਬਾਦ।
ਇਸ ਵੇਲੇ ਅਸੀਂ ਹਾਰ ਪਾਉਂਦੇ ਹਾਂ।
ਜਿੱਤੇਗਾ, ਜਿੱਤੇਗਾ ਵੀ ਜਿੱਤੇਗਾ।
ਚਲੋ ਬਈ, ਚਲੋ ਬਈ, ਚਲੋ ਬਈ, ਚਲੋ ਬਈ, ਚਲੋ ਬਈ, ਚਲੋ। ਚਲੋ ਬਈ। ਚਲੋ ਬਈ।
ਚਲੋ ਤੁਸੀਂ ਚਲੋ।
ਖੜਾ ਲਿਖਾ ਹੁਣ ਚਲਾ ਕੇ।
ਚਲੋ ਚਲੇ ਸਰਕਾਰ ਬਣਾਈਏ, ਚਲੋ ਚਲੇ ਸਰਕਾਰ ਬਣਾਈਏ, ਚਲੋ ਚਲੇ ਸਰਕਾਰ ਬਣਾਈਏ, ਚਲੋ ਚਲੇ ਸਰਕਾਰ ਬਣਾਈਏ।
ਜਿੰਦਾਬਾਦ, ਜਿੰਦਾਬਾਦ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ।
ਬਹਿਨ ਕੁਮਾਰੀ ਮਾਇਆਵਤੀ ਜੀ, ਅੱਗੇ ਵਧੋ!
हम तुम्हारे साथ हैं।
ਬਹਿਨ ਕੁਮਾਰੀ ਮਾਇਆਵਤੀ ਜੀ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ।
ਮੁਬਾਰਕਾਂ ਭੈਣ ਜੀ।
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। देश का प्रधानमंत्री कैसा हो?
जैसा हो।
श्री कांशी राम जी अमर रहे।
अमर रहे, अमर रहे।
बाबा साहब डॉक्टर भीमराव अंबेडकर जी अमर रहे।
ਹੱਥ ਲਵਾ ਲਓ, ਹੱਥ ਲਵਾ ਲਓ ਉਹਨਾਂ ਦੇ।
बढ़ो। डॉक्टर मक्खन जी संघर्ष करो।
ਬੋਲੇ ਸੋ ਨਿਹਾਲ। ਬੋਲੇ ਸੋ ਨਿਰਭੈ।
ਕੀ ਜੈ।
ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ।
ਤੁਸੀਂ ਵੀ ਪਾ ਲਓ, ਤੁਸੀਂ ਵੀ ਪਾ ਲਓ ਵੀਡੀਓ। ਪਾ ਲਓ, ਪਾ ਲਓ, ਕੋਈ ਗੱਲ ਨਹੀਂ, ਪਾ ਲਓ, ਪਾ ਲਓ। ਹਾਂ, ਵੈਰੀ ਗੁੱਡ।
ਕਾਗਜ਼ ਦਾਖਲ ਕੀਤੇ ਹੈ। ਮੇਰੇ ਬਹੁਜਨ ਸਮਾਜ ਪਾਰਟੀ ਦੇ ਸੈਂਕੜਿਆਂ ਦੀ ਗਿਣਤੀ ਵਿੱਚ ਸਾਥੀ ਆਏ। ਸਾਰੀ ਮੇਰੀ ਸੂਬੇ ਦੀ ਟੀਮ ਆਈ ਹੈਗੀ। ਸੂਬੇ ਦੇ ਸਾਡੇ ਜਨਰਲ ਸਕੱਤਰ ਸਰਦਾਰ ਚਮਕੌਰ ਸਿੰਘ ਵੀਰ ਆਏ ਨੇਗੇ। ਸਾਡੇ ਸੂਬੇ ਦੇ ਸਕੱਤਰ ਦਰਸ਼ਨ ਸਿੰਘ ਝਲੂਰ, ਸਾਡੇ ਸੂਬੇ ਦੇ ਸੂਬਾ ਕਮੇਟੀ ਮੈਂਬਰ ਮਾਸਟਰ ਅਮਰਜੀਤ ਸਿੰਘ ਜੀ, ਸਾਡੇ ਤਿੰਨਾਂ ਜ਼ਿਲ੍ਹਿਆਂ ਦੇ ਪ੍ਰਧਾਨ ਸਰਦਾਰ ਸਰਬਜੀਤ ਸਿੰਘ ਖੇੜੀ, ਸਰਦਾਰ ਅਮਰੀਕ ਸਿੰਘ ਕੈਂਥ, ਸ਼੍ਰੀ ਸ਼ਮਸ਼ਾਦ ਅੰਸਾਰੀ ਜੀ ਤੇ ਨੌਵਾਂ ਹਲਕਿਆਂ ਦੇ ਪ੍ਰਧਾਨ ਸਾਡੇ ਜਿਹੜੇ ਹੈਗੇ ਆ, ਉਹਨਾਂ ਨੇ ਮੇਰਾ ਸਾਥ ਦਿੱਤਾ। ਤੇ ਅਸੀਂ ਸਭ ਤੋਂ ਪਹਿਲਾਂ ਮੈਜੂਰ ਹੋਟਲ 'ਚ ਜੋ ਧੂਰੀ ਰੋਡ ਦੇ ਉੱਤੇ ਆ, ਉੱਥੇ ਇਕੱਠੇ ਹੋਏ, ਉੱਥੇ ਇੱਕ ਰੈਲੀ ਕੀਤੀ। ਉਸ ਤੋਂ ਬਾਅਦ ਜਿਹੜਾ ਹੈਗਾ ਪ੍ਰੋਸੈਸ਼ਨ ਦੇ ਰੂਪ ਦੇ ਵਿੱਚ ਅਸੀਂ ਡੀਸੀ ਸਾਹਿਬ ਦੇ ਦਫ਼ਤਰ ਵਿੱਚ ਆ ਕੇ ਜਿਹੜਾ ਹੈਗਾ ਸਫਲਤਾਪੂਰਵਕ ਨਾਮਜ਼ਦਗੀ ਕਾਗਜ਼ ਦਾਖਲ ਕਰ ਦਿੱਤੇ ਨੇ। ਤੇ ਇਸ ਤੋਂ ਬਾਅਦ ਅਸੀਂ ਸਾਰੇ ਸ਼ਹਿਰ ਦਾ ਰਾਉਂਡ ਲਾ ਰਹੇ ਹਾਂਗੇ। ਤੇ ਮੈਂ ਇਹ ਦੱਸਣਾ ਚਾਹੁੰਦਾ ਕਿ ਬਹੁਜਨ ਸਮਾਜ ਪਾਰਟੀ ਇਕੱਲੇ ਪੰਜਾਬ ਵਿੱਚ ਨਹੀਂ, ਪੂਰੇ ਭਾਰਤ ਵਿੱਚ ਆਪਣੇ ਬਲਬੂਤੇ ਦੇ ਉੱਤੇ ਜਿਹੜਾ ਇੱਥੋਂ ਦਾ ਮਨੂਵਾਦੀ ਸਿਸਟਮ ਹੈ, ਜਿਹੜਾ ਇੱਥੋਂ ਦਾ ਸਰਮਾਏਦਾਰੀ ਨਿਜ਼ਾਮ ਹੈ, ਉਹਦੇ ਖਿਲਾਫ ਜਿਹੜੀ ਚੋਣਾਂ ਲੜ ਰਹੀ ਹੈ। ਤੇ ਜਿਹੜੀ ਸੰਗਰੂਰ ਲੋਕ ਸਭਾ ਸੀਟ ਹੈ, ਇਹ ਬੜੀ ਹੌਟ ਸੀਟ ਹੈਗੀ। ਇੱਥੇ ਜਿੰਨੇ ਵੀ ਕੈਂਡੀਡੇਟ ਮੇਰੇ ਖਿਲਾਫ ਖੜੇ ਆ, ਉਹ ਸਾਰੇ ਰਜਵਾੜਾ ਸ਼ਾਹੀ ਦੇ ਨਾਲ ਸੰਬੰਧਿਤ ਰੱਖਦੇ ਆ। ਤੇ ਮੈਂ ਇੱਕ ਗਰੀਬਾਂ ਦੇ ਘਰਾਂ ਵਿੱਚੋਂ ਪੈਦਾ ਹੋਇਆ ਜਿਹੜਾ ਦਲਿਤ ਸਮਾਜ ਦਾ ਮੁੰਡਾ, ਇਹਨਾਂ ਸਾਰੇ ਰਜਵਾੜਿਆਂ ਨੂੰ ਜਿਹੜਾ ਹੈਗਾ ਧੂੜ ਚਟਾ ਕੇ ਹਟਾਂਗੇ, ਇਹਨਾਂ ਨੂੰ ਸਾਰਿਆਂ ਨੂੰ ਪੜਨੇ ਪਾ ਦਿਆਂਗੇ। ਤੇ ਇਹ ਜਿਹੜਾ ਸੰਗਰੂਰ ਤੋਂ ਬਹੁਜਨ ਸਮਾਜ ਪਾਰਟੀ ਦੀ ਜਿਹੜੀ ਜਿੱਤ ਹੈ, ਉਹ ਪੱਕੀ ਹੈਗੀ।
ਡਾਕਟਰ ਸਾਹਿਬ, ਕਿਹਦਾ ਮੁਕਾਬਲਾ ਕਿਹਦੇ ਨਾਲ ਮੰਨਦੇ ਹੋ ਤੁਸੀਂ?
ਨਹੀਂ ਨਹੀਂ, ਸਾਡਾ ਮੁਕਾਬਲਾ ਤਾਂ ਜਿਹੜਾ ਹੈਗਾ ਹਾਥੀ ਸਾਰਿਆਂ ਤੋਂ ਅੱਗੇ ਜਾ ਰਿਹਾ ਲੋਕ ਸਭਾ ਸੰਗਰੂਰ ਦੇ ਉੱਤੇ, ਤੇ ਕਿਉਂਕਿ ਖਹਿਰੇ ਨੂੰ ਕੋਈ ਪਸੰਦ ਨਹੀਂ ਕਰ ਰਿਹਾ, ਬਾਹਰੋਂ ਆਏ ਨੇਗੇ। ਸਿਮਰਨਜੀਤ ਜਿਹੜੇ ਮਾਨ ਹੈਗੇ ਆ, ਉਹ ਸੰਵਿਧਾਨ ਦੇ ਵਿੱਚ ਵਿਸ਼ਵਾਸ ਨਹੀਂ ਰੱਖਦੇ ਹੈਗੇ। ਜਿਹੜਾ ਆਪ ਦੇ ਵਿੱਚ ਉਹਨਾਂ ਨੂੰ ਕੋਈ ਵਲੰਟੀਅਰ ਨਹੀਂ ਲੱਭਿਆ ਹੈਗਾ ਤੇ ਭਾਜਪਾ ਵਾਲਿਆਂ ਨੂੰ ਪਿੰਡਾਂ 'ਚ ਨਹੀਂ ਵੜਨ ਦਿਆ ਤੇ ਉਹਨਾਂ ਨੇ ਕੱਲ ਬੜਾ ਲੇਟ ਕੈਂਡੀਡੇਟ ਉਹਨਾਂ ਨੂੰ ਲੱਭਿਆ ਹੈਗਾ। ਇਸ ਕਰਕੇ ਜਿਹੜਾ ਹੈਗਾ ਮੁਕਾਬਲਾ ਸਾਡਾ ਹੈਗਾ, ਇਸ ਤੋਂ ਅੱਗੇ ਜਾ ਰਿਹਾ, ਕਿਸੇ ਨਾਲ ਮੁਕਾਬਲਾ ਨਹੀਂ ਹੈਗਾ, ਹਾਥੀ ਅੱਗੇ ਜਾ ਰਿਹਾ ਹੈਗਾ।
ਕੀ ਕੀ ਮੁੱਦੇ ਰਹਿਣਗੇ ਜੀ ਆਪਣੇ?
ਹਾਂਜੀ।
ਕੀ ਕੀ ਮੁੱਦੇ ਰਹਿਣਗੇ ਸੰਗਰੂਰ ਸ਼ਹਿਰ ਦੇ?
ਮੁੱਦੇ ਸ਼ਹਿਰ ਦੇ ਲੋਕਲ ਮੁੱਦੇ ਜਿਹੜਾ ਹੈਗਾ, ਸੰਗਰੂਰ ਜ਼ਿਲ੍ਹਾ ਹੈਗਾ ਐਜੂਕੇਸ਼ਨ ਪੱਖੋਂ ਬਹੁਤ ਖਾਸ ਕਰਕੇ ਜਿਹੜੀਆਂ ਕੁੜੀਆਂ ਦੀ ਪੜ੍ਹਾਈ ਵੱਲੋਂ ਬਹੁਤ ਪਛੜਿਆ ਹੋਇਆ ਹੈਗਾ। ਕੋਈ ਇੱਥੇ ਵੱਡੀ ਇੰਡਸਟਰੀ ਨਹੀਂ ਹੈਗੀ। ਮੈਂ ਲੋਕ ਸਭਾ ਜਿੱਤ ਕੇ ਇੱਕ ਕੁੜੀਆਂ ਦੀ ਐਜੂਕੇਸ਼ਨ ਵਾਸਤੇ ਤੇ ਵੱਡੀ ਇੰਡਸਟਰੀ ਵਾਸਤੇ ਜਿਹੜਾ ਹੈਗਾ ਇੱਥੇ ਆਪਣਾ ਪ੍ਰਬੰਧ ਕਰਾਂਗਾ।
ਠੀਕ। ਹੋਰ ਜੀ?